ਗਰੀਬ ਸਿੱਧ ਤਾਰੇ ਪਿੰਡ ਆਪਣਾ, ਸਾਧੂ ਤਾਰੇ ਖੰਡ, ਸੋ ਤੋ ਸਤਿਗੁਰ ਜਾਣੀਏ ਜੋ ਤਾਰੇ ਬ੍ਰਹਮੰਡ। ਇਹੋ ਜਿਹੇ ਮੇਰੇ ਸਤਿਗੁਰ ਗੰਗਾਨੰਦ ਮਹਾਰਾਜ ਜੀ ਦੇ ਪਰਚੇ ਇਕੱਤਰਿਤ ਕਰਨ ਲਈ ਅੱਜ ਅਸੀਂ ਪਹੁੰਚੇ ਹਾਂ ਪਿੰਡ ਦੋਣ ਖੁਰਦ ਵਿਖੇ, ਜੋ ਕਿ ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਵਿੱਚ ਪੈਂਦਾ ਹੈ। ਇਹ ਡਾਕੂਮੈਂਟਰੀ ਸਾਡੀ ਸੈਂਤੀਵੀਂ ਡਾਕੂਮੈਂਟਰੀ ਹੈ। ਜਿਵੇਂ ਕਿ ਸਾਡਾ ਟਾਰਗੇਟ ਮਿਨੀਮਮ ਇੱਕ ਸੌ ਅੱਠ ਡਾਕੂਮੈਂਟਰੀਆਂ ਦਾ ਹੈ। ਉਸ ਤੋਂ ਬਾਅਦ ਸਤਿਗੁਰ ਗੰਗਾਨੰਦ ਮਹਾਰਾਜ ਜੀ ਦੇ ਪਰਚਿਆਂ ਨਾਲ ਸੰਬੰਧਿਤ ਲਗਭਗ ਪੰਜ ਸੌ ਪੰਨੇ ਦੀ ਕਿਤਾਬ ਛਪਵਾਈ ਜਾਵੇਗੀ। ਆਓ ਹੁਣ ਇੱਥੇ ਮੌਜੂਦ ਸੰਗਤ ਨਾਲ ਗੱਲਬਾਤ ਕਰਦੇ ਹਾਂ ਤੇ ਸਤਿਗੁਰਾਂ ਦੇ ਪਰਚੇ ਸੁਣਦੇ ਹਾਂ। ਸਤਿ ਸਾਹਿਬ ਜੀ।
ਖੂੰਡੇ ਵਾਲੇ ਸਾਈਆਂ ਵਾਰਾਂ ਤੇਰੀਆਂ ਹੀ ਗਾਈਆਂ ਮੈਂ।
ਵਾਹ ਜੀ ਵਾਹ।
ਖੂੰਡੇ ਵਾਲੇ ਸਾਈਆਂ ਵਾਰਾਂ ਤੇਰੀਆਂ ਹੀ ਗਾਈਆਂ ਮੈਂ। ਸੱਚੇ ਦਿਲੋਂ ਪ੍ਰੀਤਾਂ ਚਰਨਾਂ ਚ ਲਾਈਆਂ ਮੈਂ, ਚਰਨਾਂ ਚ ਲਾਈਆਂ ਮੈਂ, ਖੂੰਡੇ ਵਾਲੇ ਸਾਈਆਂ।
ਸਤਿ ਸਾਹਿਬ। ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਦੋਣ ਖੁਰਦ, ਜ਼ਿਲ੍ਹਾ ਪਟਿਆਲਾ। ਜਦੋਂ ਅਸੀਂ ਮਹਾਰਾਜ ਨੂੰ ਮਿਲੇ, ਮਹਾਰਾਜ ਗੰਗਾਨੰਦ ਜੀ ਨੂੰ, ਉਹ ਸਾਡੇ ਅਖੰਡ ਪਾਠ ਕਰਨ ਆਏ ਸੀ।
ਠੀਕ ਹੈ, ਬਸ ਇਹਨੂੰ ਥੋੜ੍ਹਾ ਨੇੜੇ ਰੱਖ ਲਿਓ, ਕੋਈ ਗੱਲ।
ਅਖੰਡ ਪਾਠ ਕਰਨ ਆਏ ਸੀ। ਉਸ ਟਾਈਮ ਉਹਨਾਂ ਨੇ ਨਾਮ ਨਾਮ ਨਾਮਦਾਨ ਦਿੱਤਾ ਇੱਥੇ ਸਾਨੂੰ, ਨਾਮਦਾਨ ਲਿਆ ਅਤੇ ਜਦੋਂ ਜਾਣ ਲੱਗੇ, ਉਹ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਹਿ ਤਾ ਤਾ ਵੀ ਤੈਨੂੰ ਨਾਲ ਲੈ ਕੇ ਚੱਲਾਂਗੇ, ਤੂੰ ਉੱਥੇ ਰਤਨਾ ਸਾਗਰ ਦੇ ਰੌਲ ਲਾਇਆ ਕਰੀਂ। ਚਲੋ ਮੈਂ ਹਾਂ ਕਰਤੀ ਅਤੇ ਕੁਦਰਤੀ ਮੈਨੂੰ ਬੁਖਾਰ ਚੜ੍ਹਿਆ ਵਾ ਤਾ। ਮਾਤਾ ਕਹਿੰਦੀ ਮਹਾਰਾਜ ਇਹਨਾਂ ਨੂੰ ਤਾਂ ਬੁਖਾਰ ਚੜ੍ਹਿਆ ਵਾ। ਮਹਾਰਾਜ ਨੇ ਮੇਰੀ ਬਾਂਹ ਫੜੀ, ਮੈਨੂੰ ਕਹਿੰਦਾ, ਮਾਤਾ ਨੂੰ ਕਹਿੰਦਾ ਦੇਖੋ ਦਿਖਾਓ ਕਿੱਥੇ ਬੁਖਾਰ ਆ। ਕਹਿੰਦਾ ਮੇਰਾ ਬੁਖਾਰ ਉਤਰ ਗਿਆ, ਮੈਂ ਠੀਕ ਹੋ ਗਿਆ। ਚਲੋ ਮਾਤਾ ਨੂੰ ਕੁਛ ਹੋਰ ਕਹਿਣ ਦਾ ਮੌਕਾ ਨਹੀਂ ਮਿਲਿਆ, ਮੈਂ ਮਹਾਰਾਜ ਜੀ ਦੇ ਨਾਲ ਚਲਿਆ ਗਿਆ। ਉੱਥੇ ਦਸ ਪੰਦਰਾਂ ਦਿਨ ਲਾਏ। ਕੁਦਰਤੀ ਮੈਂ ਚਲੋ ਪੜ੍ਹਾਈ 'ਚ ਬਹੁਤਾ ਇੰਟੈਲੀਜੈਂਟ ਥਾ ਨਹੀਂ, ਮੈਂ ਉਸ ਟਾਈਮ ਅੱਠਵੀਂ ਜਮਾਤ 'ਚ ਪੜ੍ਹਦਾ ਸੀ। ਅੱਠਵੀਂ ਜਮਾਤ 'ਚ ਜਦੋਂ ਰਿਜ਼ਲਟ ਨਿਕਲਿਆ, ਮੈਨੂੰ ਪਤਾ ਲੱਗਿਆ ਵੀ ਤੂੰ ਤਾਂ ਫੇਲ ਹੋ ਗਿਆ। ਮੇਰੇ ਮਨ 'ਚ ਆਈ, ਮੈਂ ਕਿਹਾ ਹੋਰ ਤਾਂ ਠੀਕ ਆ, ਜੇ ਮੈਂ ਇੱਥੇ ਹੁੰਦਾ ਕੋਈ ਗੱਲ ਨਹੀਂ ਤੀ। ਮੈਂ ਮਹਾਰਾਜ ਉਹਨਾਂ ਦੇ ਨਾਲ ਗਿਆ ਵਾ ਸੀ, ਮੈਂ ਲੋਕ ਕਹਿਣਗੇ ਵੀ ਉੱਥੇ ਸਾਧਾਂ ਨਾਲ ਫਿਰੀ ਗਿਆ, ਹੁਣ ਫੇਲ ਹੋ ਗਿਆ, ਪੜ੍ਹਿਆ ਤਾਂ ਹੈ ਹੀ ਨਹੀਂ। ਮੈਂ ਮਹਾਰਾਜ ਜੀ ਉਹਨਾਂ ਨੂੰ ਆਪਣੇ ਮਨੋਂ ਬੇਨਤੀ ਕਰੀ ਵੀ ਮਹਾਰਾਜ ਹੁਣ ਤਾਂ ਤੁਸੀਂ ਉਹ ਤੁਹਾਡੀ ਓ ਬਦਨਾਮੀ ਹੋਣੀ ਆ ਵੀ ਮੈਂ ਤਾਂ ਫੇਲ ਹੋ ਗਿਆ। ਮੈਂ ਲੋਕਾਂ ਨੇ ਇਹੀ ਕਹਿਣਾ ਵੀ ਸਾਧਾਂ ਕੋਲ ਫਿਰੀ ਗਿਆ, ਪੜ੍ਹਿਆ ਹੈ ਨਹੀਂ। ਚਲੋ ਦਾਖਲਾ ਕਰਾਉਣਾ ਤਾਂ ਦਾਖਲਾ ਕਰਾਉਣ ਵਾਸਤੇ ਆ ਇੱਥੋਂ ਚਲੇ ਗਏ ਵੀ ਚਲੋ ਫੀਸ ਤਾਂ ਭਰੀਏ ਦੁਬਾਰੇ ਸਹੀ। ਜਦ ਗਏ ਉੱਥੇ ਇੱਕ ਮਾਸਟਰ ਸੀ ਸ਼ਾਸਤਰੀ ਹਿੰਦੀ ਦਾ, ਅਤੇ ਮੈਂ ਚਲੋ ਗਏ ਉੱਥੇ, ਮੈਨੂੰ ਕਹਿੰਦਾ ਵੀ ਉਹ ਤੂੰ, ਮੈਂ ਫੀਸ ਭਰਨ ਲੱਗਿਆ ਸੀ, ਉਹ ਤੂੰ ਕਹਿੰਦਾ ਕਿੱਧਰ ਖੜ੍ਹਾ? ਮੈਂ ਹਾਂ ਜੀ, ਮੈਂ ਜੀ ਮੈਂ ਤਾਂ ਫੇਲ ਹੋ ਗਿਆ, ਫੀਸ ਭਰੂੰਗਾ। ਉਹ ਕਹਿੰਦਾ ਤੂੰ ਕਿੱਥੇ ਫੇਲ ਹੋਇਆ? ਕਹਿੰਦਾ ਮੈਡਮ ਨੂੰ ਕਹਿੰਦਾ ਇਹਦਾ ਉਹ ਰਿਕਾਰਡ ਚੈੱਕ ਕਰੋ। ਦੇਖਿਆ ਉਹਨਾਂ ਨੇ, ਕਹਿੰਦੇ ਆਹ ਤਾਂ ਪਾਸ ਆ। ਮੈਨੂੰ ਕਹਿੰਦਾ ਐਂ ਕਰੀ ਫਿਰ ਹੁਣ ਖੀਰ ਖਿਲਾਈ, ਕਹਿੰਦਾ ਸਾਰੇ ਟੀਚਰਾਂ ਨੂੰ ਲਿਆ ਕੇ ਜਾ, ਕਹਿੰਦਾ ਘਰ ਨੂੰ ਭੱਜ ਜਾ। ਆ ਗਿਆ ਘਰੇ, ਦੂਏ ਦਿਨ ਮੈਂ ਖੀਰ ਬਣਵਾ ਕੇ ਲੈ ਗਿਆ, ਉਹਨਾਂ ਨੂੰ ਖਵਾਈ। ਇਹ ਤਾਂ ਮੇਰਾ ਪਹਿਲਾ ਪਰਚਾ।
ਦਿਲਾਂ ਦਿਆਂ ਮਹਿਰਮਾ ਵੇ ਇੱਕ ਵਾਰੀ ਮਿਲ ਵੇ, ਤੇਰੇ ਬਿਨਾਂ ਸੱਜਣਾ ਵੇ ਲੱਗਦਾ ਨਾ ਦਿਲ ਵੇ, ਤੇਰੇ ਬਿਨਾਂ ਸਾਈਆਂ ਮੇਰਾ ਲੱਗਦਾ ਨਾ ਦਿਲ ਵੇ।
ਜਦ ਦੂਜੀ ਵਾਰੀ ਇੱਥੋਂ ਗਏ ਤਾਂ ਸਾਡੀ ਮਾਤਾ ਕਹਿਣ ਲੱਗੀ ਵੀ ਮਹਾਰਾਜ ਜੀ ਸਾਡੇ ਅੱਗੇ ਨੂੰ ਗੌਰ ਰੱਖਿਓ। ਮਹਾਰਾਜ ਜੀ ਕਹਿਣ ਲੱਗੇ, ਕਹਿੰਦਾ ਭਾਈ ਬੀਬੀ ਸੰਤ ਮਹਿੰਗੇ ਹੋ ਗਏ, ਅਸੀਂ ਸਮਝੇ ਨਾ ਗੱਲ, ਜਿੱਦਾਂ ਸਮਝ ਜਾਂਦੇ ਅਸੀਂ ਬਖਸ਼ਾ ਲੈਂਦੇ। ਸਾਡੀ ਮਾਤਾ ਨੇ ਕੁਛ ਨਹੀਂ ਕਿਹਾ ਹੈਗਾ, ਚੁੱਪ ਕਰ ਗਈ। ਅਸੀਂ ਤਾਂ ਨਿਆਣੇ ਸੀ ਉਦੋਂ। ਉਹ ਬਾਅਦ ਕਈ ਸਾਲਾਂ ਬਾਅਦ ਬਾਪੂ ਜੀ ਦਾਰੂ ਦੂਰੂ ਪੀਣ ਲੱਗ ਗਏ, ਸਾਡੇ ਵੀ ਉੱਧਰੋਂ ਲੀਵ ਟੁੱਟ ਗਈ ਜਿਵੇਂ ਕਹਿ ਕਰਦੇ ਹਾਂ। ਫਿਰ ਸਾਡੇ ਅਵਧੂਤ ਆਉਂਦੇ ਰਹੇ ਹਾਂ, ਮੁੜ ਕੇ ਸਾਤੇ ਜਾ ਨਹੀਂ ਹੋਏ ਜੀ ਉੱਥੇ। ਮੈਂ ਉੱਥੇ ਸਾਡੇ ਖੇਤਾਂ 'ਚ ਕੋਈ ਡੂੰਘੀ ਕਰਨੀ ਸੀ, ਅਸੀਂ ਡੂੰਘੀ ਕਰ ਲਈ। ਉਹ ਡੂੰਘੀ ਕਰਕੇ ਉਹਦੀ ਚਣਾਈ ਕਰਨ ਲੱਗੇ, ਚਣਾਈ ਕਰ ਲਈ, ਇੱਕ ਰਦਾ ਰਹਿ ਗਿਆ ਲਾਉਣ 'ਤੇ। ਖੂਹੀ ਦੀਆਂ ਇੱਟਾਂ ਡਿੱਗੀਆਂ, ਅਠਾਈ ਫੁੱਟ ਖੂਹੀ ਸੀ, ਮੈਂ ਉੱਪਰ ਚੜ੍ਹਿਆ ਆ, ਅੱਧ 'ਚ ਆ ਗਿਆ ਮੈਂ, ਤੇਰ੍ਹਾਂ ਚੌਦਾਂ ਫੁੱਟ ਰਹਿ ਗਿਆ ਉੱਤੇ। ਉੱਥੇ ਮੈਨੂੰ ਖੂਹੀ 'ਚ ਮੈਂ ਦਬ ਗਿਆ।
ਮੇਰਾ ਭਰਾ ਕੋਲ ਸੀ ਉੱਥੇ, ਉਹ ਟਰੈਕਟਰ ਲੈ ਕੇ ਪਿੰਡ ਆ ਗਿਆ, ਇੱਥੇ ਲੌਸਮੈਂਟ ਕਰਾਈ ਉਹਨੇ। ਤਾਂ ਪਿੰਡ ਦੇ ਲੋਕ ਭੱਜੇ ਉੱਧਰ ਨੂੰ ਗਏ, ਪਹੁੰਚੇ। ਹੋਰ ਰਾਹਗੀਰ ਵੀ ਜਾਣ ਲੱਗ ਗਏ, ਉਹ ਵੀ ਗਏ ਉੱਥੇ। ਜਾਣੀ ਜਿਹਦੇ ਕੋਲ ਜਿਹੜੀ ਚੀਜ਼ ਹੈਗੀ ਆ ਉਹੀ ਲੈ ਕੇ ਬੰਦਾ ਉੱਥੇ ਪਹੁੰਚਿਆ, ਚਾਹੇ ਟਰੈਕਟਰ 'ਤੇ ਬੈਠਾ ਟਰੈਕਟਰ ਲੈ ਗਿਆ, ਘਰੇ ਆ ਤਾਂ ਕੋਈ ਬਾਲਟੀ ਲੈ ਗਿਆ, ਕੋਈ ਕਹੀ ਲੈ ਗਿਆ, ਸਭ ਕੁਛ ਲਿਜਾਂਦੇ ਰਹੇ ਉਹ। ਜਾਂ ਮੈਂ ਦਬਿਆ ਵਾ ਸੀ, ਮੇਰਾ ਕੋਈ ਹੋਰ ਇੰਤਜ਼ਾਮ ਤਾਂ ਥਾ ਨਹੀਂ ਕੋਈ, ਮੇਰਾ ਬਾਂਹ ਨਹੀਂ ਚੱਲਦੀ ਤੀ। ਮੈਂ ਤਾਂ ਮਹਾਰਾਜ ਨੂੰ ਕਿਹਾ ਵੀ ਮਹਾਰਾਜ ਤੁਹਾਡੇ ਹੱਥ ਆ, ਤੁਸੀਂ ਚਾਹੇ ਮੈਨੂੰ ਜਵਾ ਲਓ ਚਾਹੇ ਮਾਰ ਦਿਓ, ਹੁਣ ਤਾਂ ਤੁਹਾਡੀ ਹੱਥ ਡੋਰੀ ਆ, ਮੈਂ ਕੁਛ ਨਹੀਂ ਕਰ ਸਕਦਾ। ਪਹਿਲਾਂ ਚਲੋ ਮੈਨੂੰ ਸਾਹ ਠੀਕ ਆਈ ਗਿਆ, ਆਕਸੀਜਨ ਹੈਗੀ ਅਤੇ ਆਕਸੀਜਨ ਘਟੀ ਗਈ, ਸਾਹ ਔਖਾ ਹੋਣ ਲੱਗ ਗਿਆ। ਐਟ ਲਾਸਟ ਜੀ ਮੈਨੂੰ ਫਿਰ ਉਹਦੇ ਬਾਅਦ ਬੇਹੋਸ਼ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ।
ਪਰਮਜੀਤ ਸਿੰਘ ਜੀ ਜਦ ਖੂਹੀ ਦੇ ਵਿੱਚ ਆਇਆ ਤਾ ਜੀ, ਅਸੀਂ ਵੀ ਮੈਂ ਵੀ ਟਰੈਕਟਰ ਲਈ ਜਾਂਦਾ ਤਾ ਆਪਣੇ ਖੇਤਾਂ ਨੂੰ। ਜਦ ਮੈਂ ਦੇਖਿਆ ਵੀ ਇੱਧਰ ਨੂੰ ਵੀ ਕਾਹਤੇ ਸੰਗਤ ਭੱਜੀ ਜਾਂਦੀ ਆ, ਜਦ ਮੈਂ ਦੇਖਿਆ ਵੀ ਮੈਂ ਵੀ ਉਸੇ ਟਾਈਮ ਟਰੈਕਟਰ ਨੂੰ ਮੋੜ ਕੇ ਉੱਧਰ ਨੂੰ ਆ ਵੀ ਇਹਦੇ ਖੇਤਾਂ ਕਿੰਨੀ ਨੂੰ ਮੈਂ ਵੀ ਭਜਾ ਲਿਆ। ਜਦ ਦੇਖਿਆ ਜਾ ਗਾਹਾਂ ਜਾ ਕੇ ਉੱਥੇ ਪਰਮਜੀਤ ਖੂਹੀ ਦੇ ਵਿੱਚ ਦਬਿਆ ਵਾ ਤਾ। ਅਸੀਂ ਨੇ ਦ ਪੰਜ ਸੱਤ ਟਰੈਕਟਰ ਹੋ ਗਏ ਇਕੱਠੇ, ਅਸੀਂ ਫਟਾਫਟ ਖੱਡਾ ਪੱਟੀ ਗਏ, ਪੱਟੀ ਗਏ, ਪੱਟੀ ਗਏ, ਹੌਲੀ ਹੌਲੀ ਇਹਨੂੰ ਇਹਦੇ ਕੋਲ ਪਹੁੰਚ ਗਏ ਅਸੀਂ। ਅਸੀਂ ਬ ਚਲੋ ਵਿੱਚ ਸੰਗਤ ਕਹੀਆਂ ਵਾਲੀ ਵੀ ਬਹੁਤ ਤੀ, ਬਾਲਟੀਆਂ ਵਾਲੀ ਵੀ ਬਹੁਤ ਤੀ, ਉਹਨਾਂ ਨੇ ਸਾਰਿਆਂ ਨੇ ਬਹੁਤ ਜ਼ਿਆਦਾ ਹਿੰਮਤ ਕਰਕੇ ਇਹਨੂੰ ਬਚਾਇਆ ਗਿਆ।
ਸਾਢੇ ਤਿੰਨ ਘੰਟਿਆਂ ਬਾਅਦ ਜਦੋਂ ਮੈਨੂੰ ਬਾਹਰ ਕੱਢਿਆ, ਲੱਕ ਤੱਕ ਮਿੱਟੀ ਕੱਢ ਲਈ ਮੇਰੀ, ਫਿਰ ਮੈਨੂੰ ਸੁਰਤ ਆਈ, ਫਿਰ ਸੋਝੀ ਆਈ। ਫਿਰ ਮੈਂ ਚਲੋ ਇਹਨਾਂ ਦਾ ਧੰਨਵਾਦ ਕਰਿਆ, ਮਹਾਰਾਜ ਦਾ ਧੰਨਵਾਦ ਕਰਿਆ।
ਕਹਿੰਦੇ ਛੱਡ ਦੇ ਉਮੀਦ, ਲੋਕੀ ਮਿਹਣੇ ਮਾਰਦੇ, ਆਉਂਦਾ ਮੁੜ ਕੇ ਨਾ ਕੋਈ, ਬੋਲ ਸੀਨਾ ਪਾੜਦੇ। ਛੱਡ ਦੀਪ ਡੱਲੇਵਾਲ, ਮੂੰਹੋਂ ਨਹੀਂਓ ਬੋਲਣਾ, ਬਾਬਾ ਦੇਵੇਗਾ ਜਵਾਬ ਜਦੋਂ ਮੇਰ ਹੋ ਗਈ। ਕੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ।
ਮੈਨੂੰ ਲੈ ਗਏ ਹਸਪਤਾਲ ਡਾਕਟਰ ਕੋਲੇ, ਉਹ ਕਹਿੰਦਾ ਕੋਈ ਗੱਲ ਨਹੀਂ ਵੀ ਆਹ ਤਾਂ ਠੀਕ ਆ ਬਿਲਕੁਲ, ਕੁਛ ਨਹੀਂ ਹੁੰਦਾ। ਮਾੜੀ ਮੋਟੀ ਜਿਹੀ ਦਵਾਈ ਦੇ ਦਿੱਤੀ ਮੈਨੂੰ, ਅਸੀਂ ਵਾਪਸ ਆ ਗਏ। ਉਹਦੇ ਬਾਅਦ ਹੁਣ ਤਾਂ ਅਸੀਂ ਤਰਾਨਵੇਂ ਚੁਰਾਨਵੇਂ 'ਚ ਮੈਂ ਅਸੀਂ ਮੁੜ ਕੇ ਜਾਣ ਲੱਗੇ ਮਹਾਰਾਜ ਜੀ ਕੋਲੇ। ਹੈ ਨਾ, ਮਹਾਰਾਜ ਜੀ ਸ਼ੰਕਰਾਨੰਦ ਜੀ ਨੂੰ ਅਸੀਂ ਕਿਹਾ ਵੀ ਮਹਾਰਾਜ ਸਾਡੇ ਚਰਨ ਪਾਓ।
ਮਹਾਰਾਜ ਜੀ ਕਹਿੰਦੇ ਵੀ ਹਲੇ ਨਹੀਂ ਟਾਈਮ ਹੈਗਾ, ਅਸੀਂ ਆਪੇ ਆ ਜਾਂਗੇ। ਅਸੀਂ ਫੇਰ ਵੀ ਦੋ ਤਿੰਨ ਵਾਰੀ ਉਰਾਂ ਪਰਾਂ ਜਿੱਥੇ ਜਾਇਆ ਕਰਨਾ ਅਸੀਂ ਜਾ ਵਗ ਜਾਇਆ ਕਰੀਏ, ਸਾਨੂੰ ਪਤਾ ਲੱਗੇ ਕਰੇ। ਮਹਾਰਾਜ ਜੀ ਕਹਿੰਦੇ ਅਸੀਂ ਆਪੇ ਆਵਾਂਗੇ ਭਾਈ, ਤੁਸੀਂ ਜਾਓ ਘਰ ਨੂੰ। ਅਸੀਂ ਚਲੇ ਆਏ। ਉਹਦੇ ਬਾਅਦ ਕੋਈ ਦਸ ਸਾਲ ਬਾਅਦ ਮਹਾਰਾਜ ਜੀ ਆਏ ਇੱਥੇ ਚਾਣਚੱਕ। ਸਾਨੂੰ ਕੋਈ ਪਤਾ ਨਹੀਂ ਤਾ ਪ੍ਰੋਗਰਾਮ ਦਾ। ਪ੍ਰੋਗਰਾਮ ਉਹਨਾਂ ਦਾ ਦੌਣ ਕਲਾਂ ਸੀ, ਜਾਣੀ ਸਭ ਤੋਂ ਪਹਿਲਾਂ ਵਾਰ ਉਹ ਕਹਿੰਦੇ ਵੀ ਪਹਿਲਾਂ ਇੱਥੇ ਦੌਣ ਚੱਲੀਏ ਛੋਟੀ।
ਸਤਿ ਸਾਹਿਬ ਜੀ। ਮੇਰੇ ਕਰੋਨਾ ਟੀਕਾ ਲਾਇਆ ਇੱਥੇ, ਟੀਕਾ ਲਾਇਆ ਜੀ, ਬੁਖਾਰ ਚੜ੍ਹੀ ਗਿਆ ਮੈਨੂੰ। ਅਸੀਂ ਬਾਹਰ ਖੇਤਾਂ 'ਚ ਕੰਮ ਕਰਕੇ ਦੁਪਹਿਰ ਨੂੰ ਆਏ। ਉਹਦੇ ਬਾਅਦ ਮੈਂ ਗੋਲੀ ਲੈ ਕੇ ਫਿਰ ਚੱਲ ਗਿਆ ਦੁਬਾਰੇ, ਸ਼ਾਮ ਨੂੰ ਫਿਰ ਚੜ੍ਹ ਗਿਆ ਬੁਖਾਰ। ਦੋ ਦਿਨ ਤੇ ਚੜ੍ਹਦਾ ਰਿਹਾ ਬਹੁਤ, ਤੀਏ ਦਿਨ ਜ਼ਿਆਦਾ ਮੈਂ ਡਾਊਨ ਹੋ ਗਿਆ। ਜ਼ਿਆਦਾ ਡਾਊਨ ਹੋ ਕੇ ਮੈਂ ਮੈਨੂੰ ਲੈ ਕੇ ਚਲੋ ਕਰੋਨਾ ਟੀਕਾ ਟੈਸਟ ਕਰਾਓ। ਮੇਰਾ ਗਲ ਦਾ ਟੈਸਟ ਵੀ ਲਿਆ, ਮਸ਼ੀਨ 'ਚ ਵੀ ਪਾਇਆ, ਮੈਨੂੰ ਕੋਈ ਕਰੋਨਾ ਨਹੀਂ ਮੈਨੂੰ ਹੈਗਾ, ਬਿਲਕੁਲ ਕਰੋਨਾ ਨਹੀਂ ਆਇਆ। ਫਿਰ ਵੀ ਹੁਣ ਦੱਸੋ ਕੀ ਬਾਤ ਬਣਨਾ ਚਾਹੀਦਾ? ਔਰ ਡਾਕਟਰ ਕੋਲ ਗਏ, ਕਹਿੰਦਾ ਵੀ ਤੁਸੀਂ ਇਹਨੂੰ ਭਰਤੀ ਕਰੋ। ਉਹਨਾਂ ਨੇ ਵੀ ਕਰਾਇਆ ਕਰੋਨਾ ਟੈਸਟ, ਕੋਈ ਟੈਸਟ ਨਹੀਂ ਆਇਆ। ਪਰ ਮੈਂ ਜ਼ਿਆਦਾ ਡਾਊਨ ਹੁੰਦਾ ਹੁੰਦਾ ਮੈਨੂੰ ਬਸ ਤੁਰਨਾ ਹੀ, ਡਾਕਟਰ ਕਹਿੰਦੇ ਮੰਜੇ 'ਤੇ ਬਾਥਰੂਮ ਕਰਨਾ, ਸਾਰਾ ਕੁਝ ਮੰਜੇ 'ਤੇ, ਡਿੰਗ ਵੀ ਪੱਟਣੀ ਹੈਗੀ। ਸਾਹ ਮੇਰਾ ਉੱਪਰ ਦੇ ਉੱਪਰ, ਥੱਲੇ ਥੱਲੇ। ਮੈਂ ਕਿਹਾ ਫਿਰ ਬਾਈ ਮੈਨੂੰ ਬਾਅਦ ਮੈਂ ਬੇਸੁਰਤ ਹੋ ਗਿਆ, ਮੈਨੂੰ ਕੋਈ ਪਤਾ ਨਹੀਂ ਰਿਹਾ। ਫਿਰ ਜਾ ਕੇ ਦਾਖਲ ਕਰਤਾ, ਉੱਥੇ ਰਿਹਾ ਮੈਂ ਪੰਦਰਾਂ ਵੀਹ ਦਿਨ। ਉਹਦੇ ਬਾਅਦ ਆ ਕੇ ਜੀ ਫਿਰ ਕਹਿੰਦੇ ਮਸ਼ੀਨ ਲਾਤੀ ਉਹਨੇ, ਸਾਹ ਜ਼ਿਆਦਾ ਖਰਾਬ ਹੋ ਗਿਆ। ਫਿਰ ਮੈਨੂੰ ਬ- ਬੇਸੁਰਤ, ਮੈਨੂੰ ਕੋਈ ਪਤਾ ਕੌਣ ਆ ਕੌਣ ਜਾਂਦਾ, ਵੀ ਉੱਤਰ ਹੀ ਚਲਿਆ ਗਿਆ ਉੱਤੇ ਦੁਨੀਆ ਬਸ ਇੰਨੀ ਦੁਨੀਆ ਬਸ, ਕੋਈ ਮਰ ਰਹੀ ਆ, ਕੋਈ ਜੰਮ ਰਹੀ ਆ, ਕੋਈ ਜਿਉਂਦੇ ਆ ਰਹੇ, ਜਿਉਂਦੇ ਕਰ ਕਰ ਹੋ ਰਹੇ ਨੇ, ਜਾ ਰਹੇ ਨੇ, ਜਿਉਂਦੇ ਕਰ ਕਰ ਭੇਜ ਰਹੇ। ਮੈਂ ਕੀ ਗੱਲ ਆ, ਮੈਂ ਮੇਰੇ ਕੰਨੀ ਧਿਆਨ ਨਹੀਂ ਹੈਗਾ, ਮਾਲਕ ਨੂੰ ਮੇਰੀ ਵੀ ਕਿਰਪਾ ਕਰ। ਸਤਿਗੁਰੂ ਕਹਿੰਦਾ ਜਾਏ ਪਿੱਛੇ ਮੈਨੂੰ ਤਾਪ ਨਾ ਦੇ ਆ ਕੇ ਵੀ ਕੋਈ ਗੱਲ ਨਹੀਂ ਬੱਚੋ, ਬੇਫਿਕਰ ਹੈ, ਕੱਲ੍ਹ ਨੂੰ ਤੈਨੂੰ ਕਰਦਾ ਛੁੱਟੀ। ਮੈਨੂੰ ਦੂਜੇ ਦਿਨ ਛੁੱਟੀ ਮਿਲ ਗਈ। ਛੁੱਟੀ ਮਿਲੀ, ਘਰ ਆ ਗਏ। ਘਰ ਆ ਕੇ ਮੈਂ ਕਿਹਾ ਮੈਨੂੰ ਤੁਸੀਂ ਕਿੱਥੇ ਫਿਰਦੇ ਹੋ, ਕਿੱਥੇ ਲੈ ਕੇ ਆਏ ਹੋ? ਕਹਿੰਦੇ ਘਰੇ ਲੈ ਕੇ ਆਇਆ। ਮੈਂ ਘਰੇ ਤਾਂ ਹੈ ਨਹੀਂ ਇੱਥੇ, ਮੈਨੂੰ ਕੋਈ ਆਪਣੇ ਆਪ ਦਾ ਪਤਾ ਨਹੀਂ ਹੈਗਾ। ਮੈਨੂੰ ਮੇਰੇ ਮਾਂ ਗੇਟ ਮੂਹਰੇ ਲੈ ਕੇ ਚੱਲੋ, ਕਿੱਥੇ ਆ। ਮੰਜਾ ਚੱਕ ਕੇ ਗੇਟ ਕੋਲ ਲੱਗਿਆ, ਮੈਂ ਗੇਟ ਹੱਥ ਲਾ ਕੇ ਦੇਖਿਆ, ਮੈਨੂੰ ਵੀ ਪਤਾ ਲੱਗਾ ਵੀ ਘਰ ਆਇਆ। ਉਹ ਤੋਂ ਬਾਅਦ ਮੈਂ ਹੁੰਦਾ ਹੁੰਦਾ ਠੀਕ, ਮਾਲਕ ਦੀ ਕਿਰਪਾ ਹੋਈ, ਬਹੁਤ ਵਧੀਆ। ਹਾਂਜੀ। ਉਹ ਤੋਂ ਬਾਅਦ ਫਿਰ ਇੱਕ ਮੇਰੇ ਟਰਾਲੀ ਗਿਰ ਗਈ ਪੈਰਾਂ 'ਤੇ, ਫੁੱਲ ਭਰੀ ਵੀ, ਅੱਧਾ ਘੰਟਾ ਪੈਰ 'ਤੇ ਰਹੀ। ਮੈਂ ਕਿਹਾ ਵੀ ਹੁਣ ਤਾਂ ਕੋਈ ਹੀਲਾ ਨਹੀਂ, ਹੁਣ ਮਾਲਕ ਨੂੰ ਮੈਨੂੰ ਬਚਾ। ਪੈਰ ਸਾਰਾ ਪੱਟ ਗਿਆ ਮੇਰਾ। ਜਾ ਕੇ ਜੀ ਮੈਨੂੰ ਦਾਖਲ ਕਰ ਉਹਨਾਂ ਨੇ। ਚਾਰ ਵਜੇ ਜਾ ਕੇ ਮੇਰੇ ਦਸ ਵਜੇ ਟਾਂਕੇ ਸ਼ੁਰੂ ਕਰਾਉਣੇ। ਡਾ- ਡਾਕਟਰ ਕਹਿੰਦੇ ਤੂੰ ਦੱਸ, ਤੂੰ ਮਾਰਿਆ ਕਿਸੇ ਨੇ? ਮੈਂ ਨਹੀਂ ਮਾਰਿਆ ਨਹੀਂ, ਮੈਂ ਟਰਾਲੀ ਕਿੱਥੇ ਆਪਣੇ ਸਾਰੇ ਬੰਦੇ ਇਕੱਠੇ। ਚਲੋ ਉਹਨਾਂ ਨੇ ਪੈਰ ਵੀ ਨਹੀਂ ਧੋਇਆ, ਇਤਨੀ ਮਿੱਟੀ ਸਮੇਤ ਟਾਂਕੇ ਲਾਤੇ। ਟਾਂਕੇ ਲਾਏ, ਮੇਰੇ ਪੀਕ ਬਣ ਗਈ, ਰਾਤ ਸਾਰਾ ਮਾਸ ਗਲ ਗਿਆ, ਹੱਡੀਆਂ ਹੱਡੀਆਂ ਰਹਿ ਗਈਆਂ। ਚੱਕ ਕੇ ਪ੍ਰਾਈਵੇਟ ਲੈ ਕੇ ਮੈਨੂੰ ਕਹਿੰਦੇ ਲੱਤ ਕੱਟਣੀ ਪਊਗੀ, ਆਹ ਕਰਨਾ ਪਊਗਾ ਤੁਸੀਂ। ਮਾਂ ਵੀ ਲੱਤ ਤੂੰ ਮਾਸ ਖਾਇਆ ਕਰ ਵੀ ਤੇਰੇ ਛੇਤੀ ਮਾਸ ਚੜ੍ਹ ਜੂ। ਬਾਈ ਮੈਂ ਮਾਸ ਤਾਂ ਖਾਣਾ ਨਹੀਂ ਹੈਗਾ, ਚਾਹੇ ਚੜ੍ਹੇ ਕੁਛ ਮਰਜ਼ੀ, ਤੇਰੇ ਪੈਰ ਮੈਂ ਕੱਟ ਦੋ, ਜੋ ਮਰਜ਼ੀ ਕਰ ਦੋ। ਕਹਿੰਦਾ ਤੇਰੇ ਪੱਟਾਂ 'ਚ ਮਾਸ ਮਾਸ ਜਿੱਥੇ ਮਰਜ਼ੀ ਕੱਢ ਲਓ, ਪਰ ਮਾਸ ਨਹੀਂ ਮੈਂ ਖਾਂਦਾ। ਬਹੁਤ ਕਿਹਾ ਡਾਕਟਰ ਨੇ, ਕਹਿੰਦਾ ਤੈਨੂੰ ਬਾਅਦ 'ਚ ਕਰਨਾ ਆਉਂਦਾ। ਮੈਂ ਬਾਅਦ ਵਾਲੀ ਗੱਲ ਤਾਂ ਫਿਰ ਖਤਮ ਹੀ ਨਹੀਂ, ਉਹ ਤਾਂ ਗੱਲ ਹੀ ਨਹੀਂ ਕੀ ਜਿਹੜਾ ਹੈਗਾ ਹੈਗਾ, ਜੋ ਮਰਜ਼ੀ ਹੋ ਜਾਏ, ਮੈਂ ਨਹੀਂ ਖਾਣਾ ਹੈਗਾ। ਬਹੁਤ ਜ਼ੋਰ ਆ ਡਾਕਟਰ ਨੇ ਮੰਨਣਾ। ਫਿਰ ਬੰਦੇ ਆ ਕੇ ਵਿੱਚ ਮੈਨੂੰ ਛੁੱਟੀ ਮਿਲ ਗਈ ਘਰ, ਕਹਿੰਦੇ ਵੀ ਤੇਰਾ ਮਾਸ ਕੱਢਾਂਗੇ। ਕੁਛ ਨਹੀਂ ਮਾਸ ਕੱਢਿਆ ਉਹਨਾਂ ਨੇ ਮੇਰਾ, ਇਤਨੀ ਮਾਸ ਚੜ੍ਹ ਗਿਆ ਪੈਰਾਂ 'ਤੇ। ਹੌਲੀ ਹੌਲੀ ਛੇ ਮਹੀਨੇ ਸਾਰਾ ਮਾਸ ਚੜ੍ਹ ਗਿਆ। ਪਹਿਲਾਂ ਜਦ ਮੈਂ ਸੱਟ ਲੱਗੀ, ਘਰਾਂ ਬੈਠਾ ਤਾਂ ਮੈਂ, ਯਾਰ ਦੋਸਤ ਆ ਕੇ ਦੇਸੀ ਦਾਰੂ ਲੈ ਕੇ ਆ ਗਏ ਮੇਰੇ ਕੋਲ, ਕਹਿੰਦੇ ਇੰਨੀ ਤਕਲੀਫ ਆ, ਤੂੰ ਦਾਰੂ ਪੀ ਲੈ। ਮੈਂ ਨਹੀਂ, ਕੱਢੀ ਘਰ ਦੀ ਕੱਢੀ ਵਧੀਆ ਦਾਰੂ ਪੀ ਲੈ ਕੇ ਪੈ ਗਿਆ, ਤੈਨੂੰ ਨੀਂਦ ਚੰਗੀ ਆਊਗੀ। ਮੈਂ ਨਾ, ਮੈਂ ਨਹੀਂ ਪੀਣੀ ਯਾਰ। ਕਹਿੰਦਾ ਯਾਰ ਕੀ ਗੱਲ ਆ, ਜੋ ਗੱਲ ਆ ਬਾਅਦ ਚ ਲੈਣਾ। ਮੈਂ ਨਹੀਂ, ਆਹ ਗੱਲ ਨਹੀਂ ਹੋ ਸਕਦੀ ਮੇਰੇ ਕੋਲ। ਮਾਂ ਮੇਰੇ ਤੋਂ ਖਬਰ ਨਾ ਆਇਓ ਨਾ ਆਇਓ, ਮੇਰੇ ਕੋਲ ਦਾਰੂ ਲੈ ਕੇ ਨਾ ਮੇਰੇ ਕੋਲ ਆਇਓ ਨਾ, ਮੈਂ ਦਾਰੂ ਨਹੀਂ ਪੀਣੀ ਹੈਗੀ। ਸ਼ੰਕਰਾਨੰਦ ਜੀ ਦੇ ਲਿਆ ਨਾਮਦਾਨ ਜੀ। ਮੈਂ ਜੋ ਮਰਜ਼ੀ ਮਾਲਕ ਨੇ ਭਰੋਸਾ ਰੱਖਿਆ ਆਪਾਂ ਨੇ, ਬਾ ਮਾਲਕ ਨੇ ਮੈਨੂੰ ਘਾਟ ਹੀ ਨਹੀਂ ਕੋਈ ਛੱਡੀ। ਜਿਹੜੇ ਕੰਮ ਨੂੰ ਹੱਥ ਪਾ ਲਿਆ ਮੈਂ, ਮੈਨੂੰ ਪਿੱਠ ਨਹੀਂ, ਮਾਲਕ ਮੇਰੇ ਕੋਲ ਰਹਿੰਦਾ ਟਾਈਮ। ਵਿਆਹ ਕਾਰਜ ਮਾਲਕ ਸੂਦ ਆਪ ਮੇਰੇ ਸਾਹਮਣੇ ਘਰ ਆਇਆ, ਕਹਿੰਦਾ ਬੱਚੂ ਬੇਫਿਕਰ, ਚਾਰ ਵਿਆਹ ਕਰਿਆ, ਮੈਨੂੰ ਕੋਈ ਟੋਟ ਨਹੀਂ ਆਈ। ਦੋ ਮਕਾਨ ਲੈ ਪਿੱਛੇ ਮੈਂ ਇੱਥੇ ਆ ਕੇ, ਕੋਈ ਮਾਂ ਟੋਟ ਨਹੀਂ। ਮਾਲਕ ਨੇ ਇੰਨੀ ਕਿਰਪਾ ਕਰੀ ਹੈ ਜਿੰਨੀ ਮੈਂ ਕਹਿ ਨਹੀਂ ਸਕਦਾ। ਮਾਲਕ ਦਾ ਦੇਣ ਦੇ ਨਹੀਂ ਸਕਦੀ ਅਸੀਂ, ਇੰਨੀ ਕਿਰਪਾ ਹੈ। ਕੋਈ ਨਸ਼ਾ ਨਹੀਂ ਸਾਡੇ ਘਰ 'ਚ, ਕੋਈ ਪਰਿਵਾਰ 'ਚ, ਐਨ ਸੈੱਟ ਆ ਸਾਰਾ ਪਰਿਵਾਰ।